ਦੋਸਤੋ, ਅਰਥੀ ਵਿਸਰਜਨ ਮ੍ਰਿਤਕ ਵਿਅਕਤੀ ਦੇ ਦੇਹ ਸੰਸਕਾਰ ਤੋਂ ਬਾਅਦ ਕੀਤਾ ਜਾਣ ਵਾਲਾ ਇੱਕ ਧਾਰਮਿਕ ਅਨੁਸ਼ਾਸਨ ਹੈ। ਇਸ ਕਰਤੱਵ ਵਿੱਚ ਚਿਤਾ ਵਿੱਚ ਸੜੀਆਂ ਮ੍ਰਿਤਕ ਦੀਆਂ ਹੱਡੀਆਂ ਅਤੇ ਰਾਖ ਨੂੰ ਜਲ ਵਿੱਚ ਪ੍ਰਵਾਹਿਤ ਕੀਤਾ ਜਾਂਦਾ ਹੈ। ਸ਼ਾਸਤਰ ਦੇ ਅਨੁਸਾਰ ਅਸਥੀਆਂ ਨੂੰ ਪਵਿੱਤਰ ਨਦੀ ਵਿੱਚ ਹੀ ਵਿਸਰਜਿਤ ਕਰਨਾ ਚਾਹੀਦਾ ਹੈ, ਜਿਨ੍ਹਾਂ ਵਿੱਚ ਸਭ ਤੋਂ ਵੱਧ ਮਹੱਤਵ ਗੰਗਾ ਨਦੀ ਦਾ ਹੈ। ਇਸੀ ਕਾਰਨ ਹਰ ਸਾਲ ਕਰੋੜਾਂ ਦੀ ਗਿਣਤੀ ਵਿੱਚ ਲੋਕ ਦੇਸ਼ ਦੇ ਹਰ ਕੋਨੇ ਤੋਂ ਹਰਿਦੁਆਰ, ਵਾਰਾਣਸੀ ਵਰਗੇ ਪਵਿੱਤਰ ਸਥਾਨਾਂ ਤੇ ਅਰਥੀ ਵਿਸਰਜਨ ਲਈ ਆਉਂਦੇ ਹਨ। ਅਰਥੀ ਵਿਸਰਜਨ ਵਿੱਚ ਸਮੇਂ ਦਾ ਸਭ ਤੋਂ ਵੱਡਾ ਮਹੱਤਵ ਹੈ। ਇਸ ਲਈ ਦੇਹ ਸੰਸਕਾਰ ਤੋਂ ਬਾਅਦ ਵੱਧ ਤੋਂ ਵੱਧ ਤੀਜੇ ਜਾਂ ਚੌਥੇ ਦਿਨ ਤੱਕ ਅਸਥੀਆਂ ਨੂੰ ਵਿਸਰਜਨ ਕਰ ਦੇਣਾ ਉਚਿਤ ਮੰਨਿਆ ਗਿਆ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਤੀਜੇ ਜਾਂ ਚੌਥੇ ਦਿਨ ਹੀ ਕਿਉਂ? ਅਸੀਂ ਜੇ ਅਰਥੀ ਵਿਸਰਜਨ, ਮਤਲਬ ਕਿ ਫੁੱਲਾਂ ਨੂੰ ਤੀਜੇ ਜਾਂ ਚੌਥੇ ਦਿਨ ਤੱਕ ਨਾ ਚੁਗ ਸਕੀਏ ਤਾਂ ਕੀ ਕਰਨਾ ਚਾਹੀਦਾ ਹੈ? ਇਹਨਾਂ ਸਾਰੇ ਪ੍ਰਸ਼ਨਾਂ ਦੇ ਉੱਤਰ ਅਸੀਂ ਇਸ ਵੀਡੀਓ ਵਿੱਚ ਅੱਗੇ ਦੇਵਾਂਗੇ। ਦੋਸਤੋ, ਉਹ ਫੁੱਲਾਂ ਦੇ ਚੁਗਣਾ ਕੋਈ ਸਧਾਰਨ ਪ੍ਰਕਿਰਿਆ ਨਹੀਂ ਹੈ। ਇਹ ਇੰਨਾ ਮਹੱਤਵਪੂਰਨ ਹੈ ਕਿ ਇਹ ਸਹੀ ਸਮੇਂ ਤੇ ਸਹੀ ਨਿਯਮਾਂ ਅਨੁਸਾਰ ਨਾ ਕੀਤਾ ਜਾਵੇ, ਆਤਮਾ ਨੂੰ ਮੁਕਤੀ ਨਹੀਂ ਮਿਲਦੀ। ਧਾਰਮਿਕ ਗ੍ਰੰਥਾਂ ਵਿੱਚ ਕਿਹਾ ਗਿਆ ਹੈ ਕਿ ਭੌਤਿਕ ਸਰੀਰ ਪੰਜ ਮਹਾਭੂਤਾਂ ਧਾਰਮਿਕ ਗ੍ਰੰਥਾਂ ਵਿੱਚ ਕਿਹਾ ਗਿਆ ਹੈ, ਭੌਤਿਕ ਸਰੀਰ ਦੇ ਪੰਜ ਮਹਾਭੂਤਾਂ ਪ੍ਰਿਥਵੀ, ਜਲ, ਅਗਨੀ, ਵਾਯੂ ਅਤੇ ਆਕਾਸ਼ ਤੋਂ ਬਣਿਆ ਹੈ। ਦੇਹ ਸੰਸਕਾਰ ਦੌਰਾਨ ਜਦੋਂ ਸਰੀਰ ਨੂੰ ਅਗਨੀ ਦਿੱਤੀ ਜਾਂਦੀ ਹੈ ਤਾਂ ਪ੍ਰਿਥਵੀ, ਅਗਨੀ, ਵਾਯੂ ਅਤੇ ਆਕਾਸ਼ ਆਪਣੇ ਆਪਣੇ ਤੱਤਾਂ ਵਿੱਚ ਲੀਨ ਹੋ ਜਾਂਦੇ ਹਨ, ਪਰ ਜਦ ਤੱਕ ਜਲ ਤੱਤ ਨੂੰ ਆਪਣੇ ਅੰਸ਼ ਨਹੀਂ ਮਿਲਦੇ, ਤਦ ਤੱਕ ਇਸ ਪ੍ਰਕਿਰਿਆ ਪੂਰੀ ਨਹੀਂ ਹੁੰਦੀ। ਇਸੇ ਲਈ ਜੇ ਅਰਥੀ ਵਿਸਰਜਨ ਸਹੀ ਸਮੇਂ ਤੇ ਨਾ ਕੀਤਾ ਜਾਵੇ ਤਾਂ ਆਤਮਾ ਨੂੰ ਮੁਕਤੀ ਨਹੀਂ ਮਿਲਦੀ। ਆਓ ਹੁਣ ਫੁੱਲ ਚੁਗਣ ਨਾਲ ਜੁੜੇ ਵਿਸ਼ੇਸ਼ ਨਿਯਮਾਂ ਬਾਰੇ ਜਾਣੀਏ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਗਰੁੜ ਪੁਰਾਣ ਅਤੇ ਹੋਰ ਧਰਮ ਸ਼ਾਸਤਰਾਂ ਵਿੱਚ ਲਿਖੇ ਗੰਗਾ ਨਦੀ ਦੇ ਮਹੱਤਵ ਬਾਰੇ ਵੀ ਦੱਸਾਂਗੇ ਅਤੇ ਇਹ ਵੀ ਜਾਣਾਂਗੇ ਕਿ ਵਿਗਿਆਨ ਅਰਥੀ ਵਿਸਰਜਨ ਬਾਰੇ ਕੀ ਕਹਿੰਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਬਾਕਸ ਵਿੱਚ ਜੈ ਸ਼੍ਰੀ ਨਾਰਾਇਣ, ਵਾਹਿਗੁਰੂ, ਜੋ ਵੀ ਤੁਹਾਡੀ ਸ਼ਰਧਾ ਹੈ ਉਹ ਲਿਖ ਕੇ ਪਰਮਾਤਮਾ ਪ੍ਰਤੀ ਆਭਾਰ ਪ੍ਰਗਟ ਕਰੋ। ਦੋਸਤੋ, ਸਾਡੇ ਹਿੰਦੂ ਧਰਮ ਦੇ 18 ਪੁਰਾਣਾਂ ਵਿੱਚੋਂ ਗਰੁੜ ਪੁਰਾਣ ਵਿੱਚ ਮਨੁੱਖ ਦੇ ਜਨਮ ਤੋਂ ਮੌਤ ਨਾਲ ਸੰਬੰਧਿਤ ਸਾਰੇ ਰਹੱਸ ਦਾ ਵਰਣਨ ਕੀਤਾ ਗਿਆ ਹੈ। ਇਹਨਾਂ ਰਹੱਸਾਂ ਵਿੱਚੋਂ ਇੱਕ ਹੈ 3 ਦਿਨਾਂ ਤੱਕ ਅਰਥੀ ਸੰਚਮ ਕਰਨਾ ਦਾ ਕਾਰਨ। ਗਰੁੜ ਪੁਰਾਣ ਅਨੁਸਾਰ ਮ੍ਰਿਤਕ ਦੇ ਦੂਜੇ, ਤੀਜੇ ਜਾਂ ਚੌਥੇ ਦਿਨ ਅਰਥੀਆਂ ਨੂੰ ਇਕੱਠਾ ਕਰ ਲੈਣਾ ਚਾਹੀਦਾ ਹੈ ਅਤੇ 10 ਦਿਨਾਂ ਦੇ ਅੰਦਰ ਅੰਦਰ ਅਰਥੀ ਵਿਸਰਜਨ ਕਰ ਦੇਣਾ ਚਾਹੀਦਾ ਹੈ।
ਧਰਮ ਸ਼ਾਸਤਰ ਅਨੁਸਾਰ ਜਿਸ ਵਿਅਕਤੀ ਨੇ ਚਿਤਾ ਨੂੰ ਮੁੱਖ ਅਗਨੀ ਦਿੱਤੀ ਹੋਵੇ, ਉਹ ਚੌਥੇ ਦਿਨ ਅਰਥੀ ਸੰਚਨ ਕਰਨਾ ਚਾਹੀਦਾ ਹੈ, ਜਦ ਕਿ ਜਿਨ੍ਹਾਂ ਨੇ ਮੁੱਖ ਅਗਨੀ ਨਹੀਂ ਦਿੱਤੀ, ਉਹ ਦੂਜੇ ਜਾਂ ਤੀਜੇ ਦਿਨ ਅਰਥੀਆਂ ਇਕੱਠੀਆਂ ਕਰ ਸਕਦੇ ਹਨ। ਮੰਤਰ ਉਚਾਰਨ ਨਾਲ ਅਰਥੀਆਂ ਵਿੱਚ ਵਿਸ਼ੇਸ਼ ਊਰਜਾ ਹੁੰਦੀ ਹੈ, ਜੋ 3-4 ਦਿਨਾਂ ਬਾਅਦ ਘਟਣ ਲੱਗਦੀ ਹੈ। ਇਸ ਲਈ ਸਮੇਂ ਸਿਰ ਅਰਥੀ ਸੰਚਾਇਨ ਜ਼ਰੂਰੀ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਜੇ ਅਰਥੀਆਂ ਲੰਬੇ ਸਮੇਂ ਤੱਕ ਸ਼ਮਸ਼ਾਨ ਘਾਟ ਵਿੱਚ ਰਹਿ ਜਾਣ ਤਾਂ ਨਕਾਰਾਤਮਕ ਸ਼ਕਤੀਆਂ ਉਹਨਾਂ ਤੇ ਅਸਰ ਕਰ ਸਕਦੀਆਂ ਹਨ, ਜਿਸ ਨਾਲ ਮ੍ਰਿਤਕ ਦੀ ਆਤਮਾ ਅਤੇ ਪਰਿਵਾਰਕ ਮੈਂਬਰਾਂ ਨੂੰ ਕਲੇਸ਼ ਹੋ ਸਕਦਾ ਹੈ। ਇਸ ਲਈ ਅਰਥੀਆਂ ਨੂੰ ਸਮੇਂ ਸਿਰ ਸ਼ਮਸ਼ਾਨ ਤੋਂ ਹਟਾ ਲੈਣਾ ਚਾਹੀਦਾ ਹੈ। ਅਰਥੀ ਵਿਸਰਜਨ ਤੋਂ ਪਹਿਲਾਂ ਵਿਧੀਵਤ ਪੂਜਾ ਕਰਕੇ ਅਰਥੀਆਂ ਨੂੰ ਮਿੱਟੀ ਦੇ ਭਾਂਡੇ ਵਿੱਚ ਰੱਖ ਕੇ ਸਫੇਦ ਕੱਪੜੇ ਨਾਲ ਢੱਕ ਕੇ ਗੰਗਾ ਘਾਟ ਲਿਜਾਇਆ ਜਾਂਦਾ ਹੈ। ਉੱਥੇ ਦੁੱਧ ਜਾਂ ਜਲ ਨਾਲ ਸ਼ੁੱਧ ਕਰਕੇ ਚੰਦਨ ਲਗਾ ਕੇ ਗੰਗਾ ਜੀ ਵਿੱਚ ਪ੍ਰਵਾਹਿਤ ਕੀਤਾ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਜਿਸ ਮ੍ਰਿਤਕ ਦੀਆਂ ਅਸਥੀਆਂ 10 ਦਿਨਾਂ ਦੇ ਅੰਦਰ ਗੰਗਾ ਵਿੱਚ ਵਿਸਰਜਿਤ ਹੋ ਜਾਂਦੀਆਂ ਹਨ, ਉਸ ਦੀ ਆਤਮਾ ਨੂੰ ਪੁਨਰ ਜਨਮ ਨਹੀਂ ਲੈਣਾ ਪੈਂਦਾ। ਅੰਤ ਵਿੱਚ ਦੋਸਤੋ, ਆਸ ਹੈ ਕਿ ਤੁਹਾਨੂੰ ਸਮਝ ਆ ਗਈ ਹੋਵੇਗੀ ਕਿ ਅਰਥੀ ਸੰਚਮ 3 ਦਿਨਾਂ ਅੰਦਰ ਕਿਉਂ ਕਰਨਾ ਚਾਹੀਦਾ ਹੈ ਅਤੇ ਗੰਗਾ ਨਦੀ ਵਿੱਚ ਅਰਥੀ ਵਿਸਰਜਨ ਨੂੰ ਇੰਨਾ ਮਹੱਤਵ ਕਿਉਂ ਦਿੱਤਾ ਗਿਆ ਹੈ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਸੱਜਣਾ ਨਾਲ ਸ਼ੇਅਰ ਕਰੋ ਅਤੇ ਅਜਿਹੀਆਂ ਹੀ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ। ਧੰਨਵਾਦ ਜੀ।